ਸਤਿ ਸ੍ਰੀ ਅਕਾਲ ਜੀ। ਛੋਟਿਆਂ ਨੂੰ ਪਿਆਰ, ਵੱਡਿਆਂ ਨੂੰ ਪੈਰੀਂ ਪੈਣਾ, ਸਤਿ ਸ੍ਰੀ ਅਕਾਲ। ਬਜ਼ੁਰਗਾਂ ਨੂੰ, ਮਾਵਾਂ ਨੂੰ, ਭੈਣਾਂ ਨੂੰ, ਭਰਾਵਾਂ ਨੂੰ, ਸਾਰਿਆਂ ਨੂੰ। ਤੇ ਅਸੀਂ ਆਏ ਹਾਂ ਹੁਣ ਗਰੋਸਰੀ ਕਰਕੇ ਤੇ ਮੇਰੇ ਨਾਲ ਦੀ ਬਹਿ ਗਈ ਰਾਸ਼ਨ ਲੈ ਕੇ, ਸਾਨੂੰ ਕੰਮ ਤੇ ਲਾ ਕੇ। ਤੇ ਆਵੇ ਅਸੀਂ ਤਾਂ ਸਾਰਾ ਸਮਾਨ ਸਮੂਨ ਜਿਹਾ ਸੈੱਟ ਕਰੀ ਜਾਂਦੇ ਆ। ਆਹ ਅੱਜ ਰੱਖਣਾ ਵਾ, ਆਹ ਖਲਾਰਾ ਪਿਆ ਵੇ ਸਾਰਾ ਪਾਸਤੇ ਤੇ ਦਾਲਾਂ ਦੂਲਾਂ। ਤੇ ਆ ਮੈਡਮ ਜੀ ਦੇਖੋ, ਆਰਾਮ ਨਾਲ ਲੱਗੀ ਪਈ ਆ। ਤੂੰ ਕੀ ਕਰੀ ਜਾਂਦੀ ਆ? ਹੈਂ? ਕੀ ਆ ਕੀ ਸਾਰਾ ਤੂੰ? ਅਸੀਂ ਕੰਮ ਕਰੀ ਜਾਂਦੇ, ਮੈਂ ਕਿੰਨਾ ਖਲਾਰਾ ਪਿਆ ਹੋਵੇ, ਸਾਰਾ ਸਮਾਨ ਰੱਖਣ ਵਾਲਾ ਪਿਆ। ਤੇ ਤੂੰ ਲੈ ਕੇ ਬਹਿ ਗਈ ਮੁਰਗੇ, ਪਨੀਰ, ਮੁਰਗੇ। ਆਹ ਦੇਖੋ, ਆਹ ਦਵਾ ਦਾ ਨਾ ਪੇੜੇ ਬੈਠੀ ਪਲੇਟ ਲੈ ਕੇ ਮੈਡਮ। ਆ ਸਾਨੂੰ ਕੰਮ ਤੇ ਲਾ ਕੇ ਇੱਧਰ ਕੁੜੀ ਵਿਚਾਰੀ ਆ ਸਮਾਨ ਸੰਭਾਲੀ ਜਾਂਦੀ, ਸਾਰਾ ਰਾਸ਼ਨ ਸੈੱਟ ਕੀਤਾ ਹੈ ਨਾ। ਮੰਮੀ ਖਾਣ ਤੇ ਲੱਗੀ ਹੋਈ ਆ।
ਤੁਹਾਡੇ ਢਿੱਡ ਭਰੇ ਆ ਪਹਿਲਾਂ, ਹਨਾ?
ਸਾਡੇ ਕਿੱਥੇ ਭਰੇ ਢਿੱਡ?
ਤੁਸੀਂ ਕੀ ਖਾਧਾ?
ਅਸੀਂ ਨਹੀਂ ਕੁਛ ਖਾਧਾ, ਭੁੱਖੇ ਹੀ ਅਸੀਂ। ਮਨੂ, ਆਪਾਂ ਕੀ ਖਾਧਾ?
ਮੈਂ ਤੇ ਆਈਸਕ੍ਰੀਮ ਖਾਧੀ, ਤੁਸੀਂ?
ਕੀ ਖਾਧਾ?
ਹੌਟ ਡੌਗ ਖਾਧਾ।
ਹਾਂ। ਅਸੀਂ ਤਾਂ ਪਹਿਲਾਂ ਹੀ ਖਾ ਲਿਆ ਸੀਗਾ। ਇਹ ਕਹਿੰਦੀ ਮੈਨੂੰ ਭੁੱਖ ਲੱਗੀ, ਭੁੱਖ ਲੱਗੀ, ਆ ਕੇ ਤਾਂ ਪਲੇਟ ਭਰ ਕੇ ਬਹਿ ਗਈ ਆ। ਕੀ ਕੀ ਖਾਈ ਜਾਂਦੀ ਦੱਸੀ?
ਤੁਸੀਂ ਖਾਧਾ ਬਾਹਰੋਂ, ਹਨਾ?
ਆ ਕੀ ਕੀ ਆ? ਆ ਕੀ ਆ? ਤੰਦੂਰੀ ਚਿਕਨ ਜਾਂ
ਇਹ ਪਤਾ ਨਹੀਂ, ਮੈਂ ਗਰਮ ਕਰ ਲਿਆ, ਚਿਕਨ ਸੀ ਉਹ।
ਤੇ ਆ ਨਾਲ ਪਨੀਰ ਆ?
ਇਹ ਕੱਲ ਵਾਲਾ, ਹਾਂ।
ਅੱਛਾ, ਪਨੀਰ ਟਿੱਕਾ ਨਾ, ਪਨੀਰ ਟਿੱਕਾ।
ਪਰਸੋਂ।
ਪਰਸੋਂ ਵਾਲਾ ਪਿਆ ਜੀ, ਪਰਸੋਂ ਵਾਲਾ ਪਿਆ ਰਾਸ਼ਨ।
Left over.
Fridge 'ਚ ਪਿਆ ਉਵੇਂ ਚੱਕ ਤੇ ਫੱਟੇ।
ਲੈਫਟ ਓਵਰ ਫੂਡ ਖਾ ਰਹੇ ਆਪਾਂ।
ਇਹਦਾ ਮੈਦਾ ਵਧੀਆ ਨਾ, ਕਮਜ਼ੋਰ ਨਹੀਂ ਗਾ, ਚੱਕ ਦਿੰਦੀ ਫੱਟੇ।
ਆਪਾਂ ਕਿੰਨੇ ਵਜੇ? 3:30 ਹੋਇਆ। ਬਸ ਲੰਚ ਤੇ ਡਿਨਰ ਇਕੱਠਾ ਹੋ ਚੱਲਿਆ ਮੇਰਾ।
ਹੁਣ ਅਸੀਂ ਬਸ ਕੱਲ ਦੀਆਂ ਕਰਨੀਆਂ ਤਿਆਰੀਆਂ, ਕੱਲ ਕੰਮਾਂ ਤੇ ਜਾਣਾ ਵਾ, ਰੋਟੀ ਪਾਣੀ ਬਣਾਉਣਾ ਵਾ, ਸਮਾਨ ਸਮੂਨ ਤਿਆਰ ਕਰਨਾ। ਦਾਲ ਲਿਆਂਦੀ ਪਈ ਹੈ ਨਾ, ਮਾਂਹ ਛੋਲਿਆਂ ਦੀ ਬਣਾਉਣੀ ਆ?
ਲਿਆਂਦੀ ਸੀ, ਬਣੀ ਪਈ।
ਬਣੀ, ਬਣਾ ਵੀ ਦਿੱਤੀ?
ਹੁਣ ਦੇਖੋ, ਬਣ ਗਈ।
ਮਾਂਹ ਛੋਲਿਆਂ ਦੀ ਕਾਹਦੀ ਬਣਾਈ ਆ?
ਮਾਂਹ ਛੋਲੇ ਵਿੱਚ ਰਾਜਮਾ ਪਾਏ।
ਅੱਛਾ, ਮਾਂਹ ਛੋਲੇ ਵਿੱਚ ਰਾਜਮਾ ਪਾਏ ਆ। ਤੇ ਕੱਲ ਦੀ ਤਿਆਰੀ ਆ ਆਪਣੀ, ਨਾਲ ਰੋਟੀਆਂ ਲੈ ਜਾਣੀਆਂ ਤੇ ਬਾਕੀ ਹੋਰ ਮਾੜੇ ਮੋਟੇ ਜਿਵੇਂ ਆ ਜੂਸ ਜਾਸ ਜਿਹੇ ਲਿਆਂਦੇ ਹੋਏ ਆ, ਥੋੜੇ ਜਿਹੇ ਰੱਖ ਲਾਂਗੇ ਵਿੱਚ। ਆਹ ਕੋਕੋਨਟ ਵਾਲੇ ਲਿਆਂਦੇ, ਇਹ ਬੜੀ ਵਧੀਆ ਚੀਜ਼ ਆ। ਇਹਦਾ ਫਲੇਵਰ ਇੰਨਾ ਸੋਹਣਾ ਨਾ, ਨੈਚੁਰਲ ਆਰਗੈਨਿਕ ਇਹ। ਇਹ ਤੇ ਲਿਖਿਆ ਆਰਗੈਨਿਕ, ਹਾਂ ਵੀ ਓਰੀਜਨਲ ਆ ਇਹ, ਕੋਕੋਨਟ ਫਲੇਵਰ, ਸੇਮ ਫਲੇਵਰ, ਬੜਾ ਵਧੀਆ। ਤੇ ਕੈਲਸ਼ੀਅਮ ਬਹੁਤ ਆ ਇਹਦੇ ਚ।
ਆਰਗੈਨਿਕ।
ਆਰਗੈਨਿਕ ਆ ਉਹ।
ਇਹ ਨਹੀਂ ਹੈ।
ਹਾਂ, ਇਹ ਦੂਜੇ ਆ। ਉਹ ਸੱਚ, ਉਹ ਹੋਰ ਆ। ਮੈਨੂੰ ਦਿਖਾਈ ਥੱਲੇ ਕਿੱਥੇ ਪਿਆ ਵੱਡੇ ਡੱਬੇ, ਉਹ ਪਿਆ। ਇਹ ਆਹ ਵਾਲੇ ਆ, ਆਹ ਵਾ ਆਰਗੈਨਿਕ, ਆਹ ਵੀ ਬੜੀ ਵਧੀਆ ਚੀਜ਼ ਆ, ਇਹਦਾ ਵੀ ਟੇਸਟ ਤੇ ਫਲੇਵਰ ਬੜਾ ਵਧੀਆ।
ਕੋਈ ਲੁਕਿਆ ਫਿਰਦਾ।
ਤੇ ਇੱਕ ਸਾਡਾ ਆਰਗੈਨਿਕ ਇੱਧਰ ਤੁਰਿਆ ਫਿਰਦਾ ਲੁਕਦਾ ਜਿਹਾ।
ਇਹ ਲੁਕਿਆ ਰਹਿੰਦਾ, ਇਹ ਸਾਹਮਣੇ ਨਹੀਂ ਆਉਂਦਾ ਇਹ। ਆਪਣਾ ਮੂੰਹ ਦਿਖਾ ਦੇ, ਤੈਨੂੰ ਵਾਇਰਲ ਕਰੀਏ ਅਸੀਂ। ਦੇਖੀਂ ਇੱਧਰ ਮਾੜਾ ਜਿਹਾ, ਥੋੜ੍ਹਾ ਜਿਹਾ ਮੁੰਡੀ ਘੁਮਾਈਂ। ਨਹੀਂ।
ਪਹਿਲਾਂ ਮੇਕਅਪ ਕਰੂਗਾ।
ਹਾਂ, ਉਹ ਕਹਿੰਦਾ ਮੇਕਅਪ ਤੋਂ ਬਿਨਾਂ ਸੋਹਣੇ ਨਹੀਂ ਲੱਗਦੇ। ਆਹ ਪੀ ਕੇ ਦੇਖਿਓ ਤੁਸੀਂ, ਬੜਾ ਵਧੀਆ ਇਹਦਾ ਟੇਸਟ ਆ ਕੋਕੋਨਟ ਦਾ।
ਦਾਲ।
ਹੈਂ? ਤੁਹਾਨੂੰ ਦਾਲ ਦਿਖਾਉਣਾ ਸੱਚ ਵਿਚਾਰੀ ਜਿਹਨੇ।
ਦਿਖਾਉਣੀ ਨਹੀਂ, ਦੇਖਣੀ ਬਣ ਗਈ ਆ।
ਅੱਛਾ, ਮੈਂ ਦਿਖਾਉਣੀ ਆ। ਦਾਲ ਦੇਖੀਏ ਆਪਣੀ ਬਣ ਗਈ ਕਿ ਨਹੀਂ ਬਣ ਗਈ। ਤੇ ਆਹ ਹੈਗਾ ਆਪਣਾ ਸਲੋ ਕੁੱਕਰ। ਤੇ ਇਹ ਹੁਣ ਬੰਦ ਹੋ ਗਿਆ। ਇਹਨੂੰ ਹੁਣ ਚੱਕ ਲਾ ਢੱਕਣ ਜਿਹਾ। ਲਾਈਟ ਜਗਾਈਏ ਪਹਿਲਾਂ, ਹਨੇਰਾ ਹੋਇਆ ਪਿਆ। ਤੇ ਇਹਦੇ 'ਚ ਦੇਖੀਏ, ਦਾਲ ਮੈਨੂੰ ਲੱਗਦਾ ਤਿਆਰ ਹੋ ਗਈ ਨਾ ਹੁਣ, ਬਣ ਗਈ ਹੋਊਗੀ ਇਹ। ਜਿਆਦੀ ਪਤਲੀ ਜਿਹੀ ਲੱਗਦੀ ਆ।
ਮੈਂ ਪਾਣੀ ਪਾਇਆ ਬਸ।
ਆ ਤੋਂ
ਥੋੜ੍ਹਾ ਸੀਗਾ।
ਪਾਣੀ ਘੁਲ ਜੂਗੀ ਹੁਣ, ਹਨਾ? ਇਹ ਨਾ ਵੀ ਤਰੀ ਜਿਹੀ ਰਵੇ।
ਨਹੀਂ, 1-1.5 ਘੰਟਾ ਹੋ ਜਾਣੀ।
ਹਾਂ। ਤੇ ਪਾਣੀ ਸੁੱਕ ਜੂ ਇਹਦੇ ਚ ਫਿਰ ਉਹ?
ਘੁਲ ਜੂਗੀ ਨਾ, ਖੁੱਲੂਗੀ ਹਜੇ।
ਨਹੀਂ, ਰਹਿਣ ਦੇ, ਹੁਣ ਕੜਛੀ ਵਾਰੀ ਵਾਰੀ ਮਾਰਨੀ ਸਾਰਿਆਂ ਨੇ।
ਪਾਣੀ ਥੋੜ੍ਹੀ ਹੈਗਾ।
ਪਤਲੀ ਲੱਗਦੀ ਆ।
ਐਂ ਹੁੰਦੀ ਦਾਲ।
ਐ ਥੋੜ੍ਹੀ ਹੁੰਦੀ ਆ।
ਐਂ ਹੁੰਦੀ ਆ।
ਦਾਲ ਐ ਹੁੰਦੀ ਆ, ਦੇਖਿਓ, ਪਤਲੀ ਹੁੰਦੀ, ਥੋੜ੍ਹੀ ਜਿਹੀ ਪਤਲੀ ਲੱਗਦੀ ਆ।
ਨਹੀਂ, ਇਹ ਜਦੋਂ ਠੰਡੀ ਹੋ ਕੇ ਵਿੱਚ ਪਾਣੀ ਸੁੱਕ ਜਾਂਦਾ ਨਾ, ਫਿਰ ਦੂਜਾ ਪਾਣੀ ਪਾਉਣਾ ਪੈਂਦਾ ਵਿੱਚ।
ਕਿਹੜਾ ਪਾਣੀ? ਫਿਲਟਰ? ਤੂੰ ਖਾ ਲੈ ਆਰਾਮ ਨਾਲ ਬਹਿ ਕੇ, ਦੌਦਾ ਲੱਗੇ।
ਦੱਸ ਹੁਣ ਮੈਂ ਤੁਹਾਡੀ ਵੀਡੀਓ ਬਣਾਉਣ ਖਾਂਦੇ ਆ।
ਅਸੀਂ ਬਣਾਉਣੀ ਨਹੀਂ ਖਾਣੇ ਦੀ। ਚੱਲ ਠੀਕ ਆ, ਕੋਈ ਨਹੀਂ, ਖਾ ਲਾ ਤੂੰ, ਵਿਚਾਰੀ ਭੁੱਖੀ ਆ, ਹਨਾ? ਭੁੱਖੀ ਆ ਤੂੰ।
ਅੱਧੇ ਸ਼ਹਿਰ ਦੇ ਗੇੜੇ ਕੱਢ ਲਏ।
ਆਹੋ।
ਨਾਲੇ ਕੌਸਕੋ ਜਾ ਕੇ ਤਾਂ ਭੁੱਖ ਲੱਗਦੀ ਨਾ।
ਉੱਥੇ ਜਾ ਕੇ ਤਾਂ ਸਾਨੂੰ ਲੱਗ ਗਈ ਸੀਗੀ। ਫੇਰ? ਦਵਾ ਦਵ ਫੜ ਲਏ ਹੌਟ ਡੌਗ, ਸਮੈਲ ਜੀ ਬੜੀ ਸੋਹਣੀ ਹੁੰਦੀ ਹੈ ਨਾ ਫਰਾਈਆਂ ਜਿਹੀਆਂ ਦੀ ਤੇ ਪੀਜ਼ਾ ਪੂਜਾ ਜਿਹੀਆਂ ਦੀ। ਕੋਸਕੋ ਗਏ ਸੀ, ਉਹ ਸਮੈਲ ਬੜੀ ਸੋਹਣੀ ਲੱਗੀ ਸਾਨੂੰ ਉੱਥੇ ਫਰਾਈਆਂ ਦੀ, ਪੀਜ਼ੇ ਪੂਜੇ ਬਣੀ ਜਾਣ ਤੇ ਅਸੀਂ ਖਾਣਾ ਨਹੀਂ ਸੀ, ਫਿਰ ਘਰੋਂ ਖਾ ਕੇ ਗਏ ਸੀਗੇ। ਤੇ ਫਿਰ ਲੈ ਹੀ ਲਏ, ਮੈਂ ਕਿਹਾ ਮੈਨੂੰ ਹੌਟ ਡੌਗ ਲੈ ਦੇ। ਤੇ ਨਾਲ ਮੈਂ ਕੋਲਡ ਡਰਿੰਕ ਫ੍ਰੀ ਸੀ ਨਾਲ, ਹਨਾ।
ਲੈ ਦੇ ਕੀ, ਮੈਂ ਲੈ ਕੇ ਦੇਣਾ?
ਨਹੀਂ, ਵੈਸੇ ਹੀ ਕਿਹਾ ਮੈਂ ਵੀ ਤੂੰ ਲੈ ਲੈ ਚੱਲ, ਮੈਂ ਸਮਾਨ ਫੜਿਆ। ਤੇ ਖਾ ਪੀ ਕੇ ਆ ਗਏ, ਕੁੜੀ ਕਹਿੰਦੀ ਮੈਂ ਆਈਸਕ੍ਰੀਮ ਲੈਣੀ ਆ। ਚਲੋ ਜੀ, ਸਾਡਾ ਪ੍ਰਾਹੁਣਾ ਲੰਘ ਗਿਆ। ਓਏ ਓਏ, ਤੂੰ ਉਧਰ ਲੁਕ ਗਿਆ। ਸਤਿ ਸ੍ਰੀ ਅਕਾਲ ਜੀ। ਆਹ ਕੀ ਚੀਜ਼ ਆ? ਉਹ ਸੱਚ ਅਸੀਂ ਵੀ ਲਿਆਂਦਾ, ਹਾਂ। ਅਸੀਂ ਆਹ ਲਿਆਂਦੀ ਇੱਕ ਨਵੀਂ ਚੀਜ਼। ਇਹ ਪਹਿਲਾਂ ਮੁੰਡੇ ਨੇ ਆਪਣੇ ਕਮਰੇ 'ਚ ਲਾਇਆ ਸੀਗਾ, ਫਿਰ ਅਸੀਂ, ਮੈਂ ਕਿਹਾ ਆਪਣੇ ਕਮਰੇ 'ਚ, ਡਰਾਇੰਗ ਰੂਮ 'ਚ ਲਾ ਲਿਆ ਕਰੀਏ ਆਪਾਂ ਨਾ।
ਕੋਈ ਲਿਵਿੰਗ ਰੂਮ 'ਚ।
ਬੜੇ ਵਧੀਆ ਵਾਲਾ, ਖਰਾਬ
ਸੁੱਟ ਨਾ ਲਈ ਥੱਲੋਂ।
ਕਿਰਾ ਉੱਤੇ ਰੱਖੇ ਨਾ ਛੋਟੇ ਵਾਲੇ ਕੋਕੋਨਟ। ਮੰਮੀ ਕਹਿੰਦੇ ਥੱਲੇ ਰੱਖ ਦੇ, ਫਿਰ ਸਾਰਾ ਕੋਕੋਨਟ ਜਿਹਾ ਹੋ ਜਾਣਾ।
ਅੱਜ ਸਾਰੇ ਕੋਕੋਨਟ ਇਕੱਠੇ ਕਰ ਦੇਣੇ ਆ?
ਹਾਂ।
ਅੱਛਾ, ਕਰ ਦਿੰਦੇ ਆਪਾਂ। ਆਹ ਕਿਹੜੀ ਕਿਹੜੀ ਨਾਲ ਤਿੰਨ ਸ਼ੀਸ਼ੀਆਂ ਹੀ ਦਿੱਤੀਆਂ ਇਹਦੀ।
ਤਿੰਨ ਤਿੰਨ ਸਮੈਲ ਹੋਣੀ ਹੈ।
ਖੋਲ ਕੇ ਵੇਖੀਂ ਕਿਹੜੀ ਕਿਹੜੀ
ਰੰਗ ਕਲਰ ਦਾ ਫਰਕ ਹੈ।
ਲਿਖੇ ਹੋਏ ਬਾਹਰ, ਖੋਲ ਕੇ ਥੋੜੀ ਪਤਾ ਲੱਗਣਾ, ਉੱਤੇ ਕਿਹੜਾ ਲਿਖਿਆ।
ਓਏ, ਇਹਦੇ ਫੋਨ 'ਚ ਤਾਂ ਕਲਰ ਹੀ ਬੜੇ ਸੋਹਣੇ ਹੁੰਦੇ ਆ ਨਾ, ਹੈ ਨਾ?
ਐਂ ਆ ਫਿਰ, ਜਿੰਨੇ ਸੋਹਣੇ ਮੇਰੇ
ਇਹਦੇ ਤੇਰੇ ਵੀ ਚਾਰ ਪੰਜ ਰੰਗ ਦੀਂਹਦੇ ਆ।
ਜਿੰਨੇ ਸੋਹਣੇ ਮੇਰੇ ਕਲਰ ਆ, ਓਨੇ ਸੋਹਣੇ ਸੋਹਣੇ।
ਹਾਂ, ਨਹੀਂ, ਫੋਨ ਦੇ ਕਲਰ ਤਾਂ ਵਧੀਆ ਵਾ, ਕੈਮਰੇ ਨੂੰ ਵਧੀਆ। ਕੱਢੀਆਂ ਸ਼ੀਸ਼ੀਆਂ ਕਿਹੜੀਆਂ ਕਿਹੜੀਆਂ ਵਾ?
ਆਵੇ ਬਾਹਰ।
ਆ ਲਿਆਂਦਾ ਵਾ, ਇਹ ਕੋਸਕੋ ਤੋਂ ਲਿਆਂਦਾ ਸੀ। ਇਹ ਹੈਗਾ ਕੀ ਆ? ਬਰੂਮ। ਇਹ ਤਾਂ ਹੋਰ ਕੁਛ ਮਿਸਟ, ਫਰੈਂਚ ਲਿਖੀ ਪਈ ਆ।
ਇੱਕ ਪਾਸੇ, ਦੂਜੇ ਪਾਸੇ ਇੰਗਲਿਸ਼ ਹੋ ਗਈ ਨਾ।
ਮੈਨੂੰ ਤਾਂ ਦੋਨੇ ਫਰੈਂਚ ਲੱਗਦੀਆਂ।
ਐਵੇਂ ਦੂਜੇ ਪਾਸੇ।
ਵਰਾਇਟੀ ਪੈਕ ਇੱਧਰ।
ਕੁਛ ਵੀ ਨਹੀਂ ਲੱਗਦਾ ਤਾਂ।
ਐਸੈਂਸ਼ੀਅਲ ਮਿਸਟ।
ਇਹ ਤਾਂ ਕਲੀਆਂ ਜਿਹੀਆਂ ਦਾ ਕੁਛ ਹੈ ਨਾ ਸਮੈਲ।
ਆ ਵੀ ਇੱਕ ਲੈਵੈਂਡਰ ਆ।
ਕੇਬਲ ਕੂਬਲ ਕੁਛ ਵੀ ਨਹੀਂ।
ਇੱਕ ਆ ਪਤਾ ਕੀ ਲਿਨਨ।
ਹਾਂ।
ਕੇਬਲ ਵਗੈਰਾ ਕਿਹੜੀ, ਕਿਵੇਂ ਚੱਲੂਗਾ?
ਪਤਾ ਕੀ ਆ।
ਆ ਕੀ ਆ?
Linen and petals.
ਆ।
Vanilla and pink papaya.
ਆ ਕੀ ਇਹਦੀ ਹੋ ਗਈ, ਬੈਟਰੀ ਪੈਂਦੀ ਹੋਣੀ ਥੱਲੇ।
ਸੈੱਲਾਂ ਵਾਲੇ ਲੈ।
ਆਹੋ, ਵਧੀਆ ਵਧੀਆ। ਇਹ ਸੈੱਲ ਪਤਾ ਕਿੰਨਾ ਜਿਹਾ?
ਕਿੰਨੇ ਕੁ ਪਾਈ ਜਾਓਗੇ ਤੁਸੀਂ?
ਲੈ, ਇਹ ਕਿਹੜਾ ਰੋਜ਼ ਥੋੜੀ ਪਾਉਣਾ।
ਸਾਰਾ ਦਿਨ ਨਹੀਂ ਚਲਾਉਣਾ, ਘੰਟਾ ਕੁ, ਜ਼ਿਆਦਾ ਨਹੀਂ ਚੰਗਾ ਹੁੰਦਾ।
ਇੱਕ ਘੰਟੇ ਬੜਾ ਹੁੰਦਾ।
ਮੇਰੇ ਤਾਂ ਐ ਉਹ ਤਾਂ ਸੈੱਲ ਨਹੀਂ ਲਾਉਣੇ ਹੁੰਦੇ।
ਉਹ ਕੋਈ ਨਹੀਂ, ਸੈੱਲ ਇੱਥੇ ਵਾਧੂ ਭਰੇ ਰੁਲਦੇ ਫਿਰਦੇ ਆ।
ਲਾ ਦੇ ਹੁਣੇ, ਦਾਲ ਦੀ ਸਮੈਲ ਜੀ ਉੱਠੀ ਘਰੇ।
ਦਿਖਾਈਂ ਆ ਵਿੱਚੋਂ ਕਿਹੋ ਜਿਹਾ। ਬੜਾ ਹੌਲਾ ਜਿਹਾ ਇਹ ਤਾਂ। ਹੈਂ? ਇਹ ਚੱਲਦਾ ਵੀ ਆ ਖਿਡੌਣਾ ਜਿਹਾ?
ਸੈੱਲ ਬੰਦ ਦੇਖ ਕੇ ਚੱਲਦਾ।
ਹਾਂਜੀ ਬਾਬੂ ਜੀ, ਤੁਹਾਡਾ ਕੀ ਕਹਿਣਾ, ਤੁਸੀਂ ਚਲਾਓਗੇ ਯਾਰ?
ਨਹੀਂ, ਸੈੱਲ ਬੰਦ ਦੇਖ ਕੇ ਚੱਲਦਾ।
ਤੂੰ ਅਮਰ ਫੂਕਾਂ ਮਾਰ। ਕੀ ਹੋਇਆ? ਸੈੱਲ ਬੰਦ ਕਿਵੇਂ? ਕਿਵੇਂ ਸੈੱਲ ਬੰਦ ਕੀ?
ਮੈਂ ਸੈੱਲ ਬੰਦ ਦੇਖ ਕੇ ਕਿਵੇਂ ਚੱਲਦਾ।
ਅੱਛਾ, ਤਰੂਗਾ, ਰੁੜੂਗਾ ਵੀ ਇਹ, ਟਾਇਰ ਤਾਂ ਲੱਗੇ ਨਹੀਂ ਇਹਦੇ।
ਇੱਕ ਹੀ ਸੈੱਲ ਪੈਂਦਾ।
ਫੂਕਾਂ ਜਿਹੀਆਂ ਮਾਰਨੀਆਂ ਨੇ ਰਮਨ, ਇੱਧਰ ਧੂੰਆਂ ਛੱਡਣਾ ਹਨਾ। ਨਹੀਂ, ਇਹਦੇ ਚ ਧੂੰਆਂ ਕਿਵੇਂ, ਉਹ ਕਿਵੇਂ ਛੱਡਦਾ ਰਮਨ ਧੂੰਆਂ ਉਹ?
ਮੈਨੂੰ ਨਹੀਂ ਪਤਾ ਹੁਣ ਕੀ ਹੈ, ਮੈਂ ਕਿਤੇ ਇੰਜੀਨੀਅਰ ਲੱਗੀ ਆ।
ਆ ਮੁੰਡਾ ਦੱਸੂਗਾ ਜੀ, ਚਾਨਣਾ ਪਾਓ ਕਾਕਾ ਜੀ, ਕਿੱਦਾਂ ਧੂੰਆਂ ਕਿਵੇਂ ਛੱਡੂ ਇਹ?
ਮੈਨੂੰ ਵੀ।
ਜੇ ਸਵੇਰੇ ਸਵੇਰੇ ਗੱਡੀ ਛੱਡਦੀ ਹੁੰਦੀ ਨਾ ਠੰਡੀ।
ਸਟੀਮ ਟਾਈਪ, ਸਟੀਮ ਨਹੀਂ, ਪਤਾ ਨਹੀਂ ਸਟੀਮ ਜਿਹੀ ਬਣਦੀ ਹੋਊਗੀ ਨਾ।
ਆਹੋ, ਕਰਦਾ ਕੁਛ ਇਹ ਧੂੰਆਂ ਜਿਹਾ।
ਵੈਪਰਸ ਜਿਹੇ ਬਣਦੇ ਆ।
ਇਹਦੇ ਚ ਇੱਕ ਸ਼ੀਸ਼ੀ ਪਿਆ ਕਰਨੀ ਇੱਕ ਵਾਰੀ ਚ।
ਵੈਪੋਰੇਸ਼ਨ ਹੁੰਦੀ ਹੈ ਜਿਵੇਂ
ਉਹ ਟੁੱਟਿਆ। ਆਹ ਕੀ ਆ? ਆਹ ਇੱਥੇ ਆਹ ਕੀ ਆ?
ਟੁੱਟਿਆ ਨਹੀਂ ਹੋਇਆ, ਉੱਥੋਂ ਨਿਕਲਣਾ ਧੂੰਆਂ।
ਧੂੰਆਂ।
ਕਿਹੜਾ ਕਿਹੜਾ ਲਾਵਾਂ ਫਿਰ ਸਮੈਲ?
ਇਹਦੇ ਚ ਉਹ ਲਾਈਂ ਰਮਨ, ਕਲੀਆਂ ਜਿਹੀਆਂ ਵਾਲਾ, ਕਲੀਆਂ ਜਿਹੀਆਂ ਵਾਲਾ ਕਿਹੜਾ ਰਮਨ ਉਹ?
ਆਹ ਚਿੱਟੇ ਚਿੱਟੇ ਜਿਹੇ ਫੁੱਲਾਂ ਵਾਲਾ ਕਿਹੜਾ ਵਾ?
ਇਹ ਕਿਹਦੀ ਸਮੈਲ
ਆ? ਦਿਖਾਈਂ, ਇਹਦੀ ਸਮੈਲ ਕਿਹੋ ਜਿਹੀ ਆ?
ਆਹ ਵਾ।
ਵਨੀਲੇ ਵਾਲਾ ਵਧੀਆ ਨਾ, ਵਨੀਲੇ।
ਆਹ ਵੀ।
ਪਿੰਕ ਵਾਲਾ ਵਧੀਆ ਵਾ।
ਇਹ ਲਾ ਲਾ।
ਓਏ, ਇਹਦੀ ਸਮੈਲ ਕਿੰਨੀ ਸੋਹਣੀ, ਜਿਵੇਂ ਆਪਣੇ ਗੁਰਦੁਆਰਿਆਂ 'ਚ ਨਹੀਂ ਆਉਂਦੀ ਹੁੰਦੀ।
ਆਹ ਇਹ ਅੱਡ ਅੱਡ ਆ। ਇੱਕ ਆਹ।
ਆਹ ਫਰੂਟ ਜਿਹੀ ਆ। ਆਹ ਵੇਖੀ ਦੀ ਰਮਨ, ਜਿਵੇਂ ਗੁਰਦੁਆਰਿਆਂ 'ਚ ਹੁੰਦੀ ਆ ਆਪਣੇ ਇੰਡੀਆ, ਧੂਫ ਦੀ। ਵੇਖੀ ਦੀ?
ਉਹ ਗੁਰਦੁਆਰੇ ਵਾਲਾ ਸਾਈਡ।
ਆਹ ਠੀਕ ਆ ਆਹ।
ਆਹੋ, ਇਹਦੀ ਮਿੱਠੀ ਜਿਹੀ ਆ।
ਇਹ ਵੀ ਠੀਕ ਆ।
ਇਹ ਕਿਹੜਾ ਵਾ?
ਵਨੀਲੇ
ਇਹ ਤੇ ਕੀ ਲਿਖਿਆ ਉੱਤੇ? ਨਹੀਂ, ਆਹ ਵੀ ਵਧੀਆ ਵੀ। ਇਹਦੀ ਸਮੈਲ ਪਤਾ ਕਿਵੇਂ, ਆਪਣੇ ਜਿਵੇਂ ਇੰਡੀਆ 'ਚ ਗੁਰਦੁਆਰਿਆਂ 'ਚ ਨਹੀਂ ਆਉਂਦੀ ਹੁੰਦੀ ਧੂਫਾਂ ਦੀ, ਉਵੇਂ ਆ ਮੰਦਰਾਂ 'ਚ ਜਾਂ ਗੁਰਦੁਆਰਿਆਂ 'ਚ ਬੜੀ ਸੋਹਣੀ ਸਮੈਲ ਆ, ਮਿੱਠੀ ਜਿਹੀ ਆ।
ਇੱਕ ਹੋਰ ਜਗ੍ਹਾ ਵਾ, ਪਤਾ ਨਹੀਂ ਇਹ ਵੀ ਸੈੱਲ ਦੀ ਹੋਣੀ।
ਤਿੰਨ ਪੈਣੇ ਸੈੱਲ ਆਹੋ, ਇੱਕ ਹੱਥ 'ਚ ਫੜੀ ਫਿਰਦਾ ਲੈ।
Bubble gum.
ਇਹਨੇ ਐਂ ਲੈ ਕੇ ਨਿਕਲ ਜਾਣਾ ਸੀ।
It's bubble gum almost, but it's not.
ਆਹ ਸੀ ਨਾ?
ਆਹੋ, ਇਹੀ ਆ, ਖੁੱਲੀ ਆ। ਇਹ ਆ ਕਿ ਹੋਰ ਆ? ਦਿਖਾਈਂ।
ਉਹ ਤੇ ਨਹੀਂ ਫੜ ਲਈ ਇਹਨੇ, ਇਹਨੇ ਕਿਹੜੀ ਫੜੀ ਆ?
ਨਹੀਂ, ਆਹ ਹੀ, ਆਹ ਹੀ, ਆਹ ਹੀ, ਆਹ ਹੀ, ਆਹ ਹੀ, ਆਹ ਵੇ।
ਆ ਪਪਾਇਆ।
ਆਹ ਬੜੀ ਸੋਹਣੀ ਆ।
ਆਈਓ।
ਲਵੈਂਡਰ ਆਹੋ। ਲੱਗ ਗਿਆ।
ਖਲਾਰਾ ਹੁਣ ਪਿਆ ਵਾ ਵਲੌਗਰਾਂ ਦਾ।
ਲੱਗ ਗਿਆ।
ਖਲਾਰਾ ਹੁਣ ਆਈਂ ਪੈਂਦਾ ਉਹਨਾਂ ਨੂੰ, ਜ਼ਿਆਦਾ ਵੀਡੀਓ ਬਣੂ ਜਾਂ ਖਲਾਰਾ ਸੰਭਲੂਗਾ। ਆਹ ਰੱਖ ਦਈਏ, ਰੋਜ਼ ਬਦਲ ਬਦਲ ਕੇ ਲਾਈਆਂ ਸ਼ੀਸ਼ੀਆਂ, ਹਨਾ?
ਢੱਕਣ ਕਿੱਥੇ ਗਿਆ ਪਲਾਸਟਿਕ ਵਾਲਾ?
ਆ ਵੇ, ਆ ਵੇ ਪਿਆ ਥੱਲੇ ਓਏ, ਆ ਵੇ। ਆਹ ਵਾ ਲੱਗਣਾ ਇਹਦੇ। ਕੱਸਦਾ ਹੀ ਕੱਸਣਾ ਕਿ ਹੁਣ? ਲੱਗ ਗਿਆ? ਛੱਡੀਂ ਬਟਨ ਜਿਹਾ ਇਹਦਾ।
ਚੱਲਿਆ ਨਹੀਂ।
ਛੱਡ ਬਟਨ ਨਹੀਂ। ਹੌਲੀ ਹੌਲੀ ਆਊਗਾ, ਇੱਕਦਮ ਨਹੀਂ ਧੂੰਆਂ ਜਿਹਾ ਛੱਡਣਾ ਇਹਨੇ।
ਗਿੱਲਾ ਜਿਹਾ ਹੋਊ ਨਾ।
ਉਹ ਸ਼ੀਸ਼ੀ ਦੇ ਵਿੱਚੋਂ ਲਾਹਤਾ ਸੀ, ਟੇਪ ਜਿਹੀ ਲੱਗੀ ਹੁੰਦੀ ਜਿਵੇਂ।
ਮੇਰੇ ਮਗਰ ਆ ਗਏ।
ਇੱਥੇ ਰੱਖ ਦਿੰਨੇ ਆਪਾਂ ਘੋੜਿਆਂ ਦੇ ਨਾਲ ਹੀ।
ਇਹ ਤਾਂ ਬਣਾ ਕੇ ਗਿਆ ਸੀ ਤੇ ਪਤਾ ਨਹੀਂ ਹੁੰਦਾ।
ਇਹਦਾ ਪਤਾ ਕਿਵੇਂ ਲੱਗਦਾ ਚੱਲਦਾ ਵੀ ਆ ਕਿ ਨਹੀਂ ਚੱਲਦਾ?
ਮਾਰਨਾ ਸੀ ਤੂੰ, ਇਹਨੇ ਮਾਰਿਆ ਨੀ।
ਦੇਖੀ ਇਹਨੂੰ ਦੁਬਾਰਾ, ਉਹ ਵੇਖੀ ਖੋਲ੍ਹੀਂ ਥੱਲੇ। ਉਹ ਸ਼ੀਸ਼ੀਆਂ ਬੰਦ ਹੁੰਦੀਆਂ, ਸ਼ੀਸ਼ੀਆਂ ਬੰਦ ਹੁੰਦੀਆਂ ਨਾ ਹੁਣ।
ਕਿੰਨੇ ਕੁ ਸ਼ੀਸ਼ੇ ਬੰਦ?
ਸ਼ੀਸ਼ੀਆਂ ਦੇ ਉੱਤੇ ਢੱਕਣ ਜਿਹਾ ਲੱਗਿਆ ਨਹੀਂ ਸੀ ਇਹਨਾਂ ਦੇ ਉੱਤੇ?
ਆ ਵੀ। ਲਾਈਟ ਵੀ ਨਹੀਂ ਜਗੀ, ਸੈੱਲ ਤਾਂ ਨਹੀਂ ਡਾਊਨ ਦੀ ਕਿਤੇ।
ਇਹ ਤੇ ਵੇਖੀ, ਖੋਲ੍ਹੀਂ ਇਹਨੂੰ ਦੁਬਾਰਾ ਹੁਣ। ਸਾਡਾ ਜੀ ਪ੍ਰੋਜੈਕਟ ਫੇਲ ਹੋ ਗਿਆ ਲੱਗਦਾ। ਇਹ ਉਹ ਜਿੱਥੇ ਉਹਨਾਂ ਦੇ ਅੱਗੇ ਵੀ ਟੇਪ
ਹਾਂ, ਹੁਣ ਲੱਗਾ, ਹੁਣ ਲੱਗਾ, ਹੁਣ ਲੱਗਾ, ਹੁਣ।
ਕੀ ਹੋਇਆ ਸੀਗਾ?
ਦੇਖਦੇ ਆ ਕੀ ਹੋਇਆ ਸੀ। ਦੇਖਦੇ ਆ ਹੁਣ ਚੱਲਦਾ ਕਿ ਨਹੀਂ ਚੱਲਦਾ ਤਾਂ ਲੱਗਦਾ ਨਹੀਂ।
ਹੌਲੀ ਹੌਲੀ ਧੂੰਆਂ ਜਿਹਾ ਕੱਢੂਗਾ ਨਾ।
ਹਾਂ, ਮੈਨੂੰ ਲੱਗਦਾ।
ਜੀਨੀ ਸਾਡਾ ਚੱਲਿਆ ਹੀ ਨਹੀਂਗਾ, ਜੀਨੀ ਨਿਕਲਿਆ ਹੀ ਨਹੀਂਗਾ। ਇਹਨੂੰ ਰਗੜਨਾ ਤਾਂ ਨਹੀਂ ਪੈਣਾ ਥੱਲੇ ਜ਼ਮੀਨ ਤੇ ਚਿਰਾਗ ਨੂੰ? ਹੈ ਰਮਨ, ਚਿਰਾਗ ਰਗੜਨਾ ਤਾਂ ਨਹੀਂ ਪੈਣਾ?
ਕਿਆ ਹੋਊਗਾ, ਕਿਵੇਂ ਚਲਾਉਣਾ, ਉਹ ਦੇਖੋ।
ایہہ تے کوئی جگہ جُگہ نہیں، لائٹ لوٹ جیہی وی نہیں کڈھی کچھ نہیں۔ آئے ہائے ہائے، ਸਾਡਾ ਲੱਗ ਗਿਆ, ਜੀਨੀ ਆ ਗਿਆ। ਮੁੰਡੇ ਨੇ ਸੈੱਲ ਈ ਪੁੱਠਾ ਪਾਤਾ ਸੀ। ਹੈ ਰਹਿਮਤ, ਕਿੱਥੇ ਗਿਆ ਓਏ? ਆਵੇ, ਆ ਸੈੱਲ ਪੁੱਠਾ ਪਾਤਾ ਸੀ, ਆਵੇ ਚੱਲੀ ਜਾਂਦਾ। ਆ ਚੱਲੀ ਜਾਂਦਾ ਹੁਣ।
ਇਹ ਹੈਗਾ ਕੈਨੇਡਾ ਵਾਲੇ ਜਵਾਕਾਂ ਦਾ ਹਾਲ।
ਇੱਧਰਲੇ ਜਿਹੜੇ ਜੰਮੇ ਪਲੇ ਜੇ ਮਾੜੇ ਮੋਟੇ ਜਿਹੇ ਵਿੰਗੇ ਟੇਢੇ ਜਿਹੇ। ਆ ਹੁਣ ਆ ਫੇਰ ਬੰਦ ਹੋ ਗਿਆ।
ਠਹਿਰ ਜਾ ਯਾਰ ਜੀ।
ਕਿ ਰੁਕ ਰੁਕ ਕੇ ਚੱਲਦਾ?
ਬਟਨ ਪ੍ਰੈਸ ਕੀਤਾ ਸੀ।
ਕਿਹੜਾ? ਨਹੀਂ, ਲਾਈਟ ਬੰਦ ਕਰਨਾ, ਫੇਰ ਈ ਚੱਲੂਗਾ ਇਹ।
Working button.
ਵਿੱਚ ਫੂਕਾਂ ਜਿਹੀਆਂ ਮਾਰੀਆਂ ਸੀ।
ਬਟਨ ਦੱਬਿਆ?
ਹਾਂ, ਫੂਕਾਂ ਜਿਹੀਆਂ ਮਾਰੀਆਂ ਸੀ।
ਫੁੱਲ ਕੀਤਾ ਆ।
ਮੈਨੂੰ ਲੱਗਦਾ ਥੋੜੇ ਥੋੜੇ ਚਿਰ ਬਾਅਦ ਛੱਡਦਾ ਉਹ। ਉਹ ਚੱਲ ਪਿਆ।
ਅੱਛਾ।
ਆਪੇ ਚੱਲਦਾ, ਆਪੇ ਚੱਲਦਾ।
ਬਟਨ ਨਾਲ ਚੱਲਦਾ ਵਾ।
ਨਹੀਂ ਨਹੀਂ, ਥੋੜੇ ਥੋੜੇ ਚਿਰ ਬਾਅਦ ਆਪੇ ਚੱਲਦਾ। ਧੂੰਆਂ ਛੱਡਣ ਲੱਗ ਗਿਆ, ਦੇਖਦਾ ਧੂੰਆਂ ਵਿੱਚ ਦੀ।
ਲਾਈਟ ਜੀ ਸੋਹਣੀ ਲੱਗਦੀ।
ਕਿੰਨੀ ਸੋਹਣੀ ਲੱਗਦੀ ਧੂੰਆਂ। ਆਹ ਰਮਨ, ਕਿੰਨੀ ਵਧੀਆ ਚੀਜ਼ ਹੈ ਨਾ।
ਆਹੋ, ਇਹ ਹੋਣਾ ਬਸ। ਬਣੀ ਹੋਈ।
ਥੋੜੇ ਥੋੜੇ ਚਿਰ ਬਾਅਦ ਚੱਲੂ ਇਹ। ਬਣ ਗਈ ਗੱਲ। ਚਲੋ ਜੀ, ਹੁਣ ਆਪਾਂ ਕਰੀਏ ਤਿਆਰੀਆਂ। ਪਾਸਤਾ ਬਣਾਵਾਂਗੇ ਪਹਿਲਾਂ ਹੁਣ ਥੋੜਾ ਜਿਹਾ। ਇਹ ਵਧੀਆ ਸੂਜੀ ਵਾਲਾ ਪਾਸਤਾ। ਤੇ ਦਾਲ ਦੂਲ ਰੱਖ ਦਈਏ ਥੱਲੇ। ਤੇ ਮੁੰਡੇ ਨੂੰ ਕਰਦੇ ਪਰੌਂਠੇ ਗਰਮ ਆਲੂ ਵਾਲੇ, ਤੇ ਫਿਰ ਮੁੰਡੇ ਨੇ ਆਪੇ ਕਰ ਲੈਣੇ ਆ, ਠੀਕ ਆ ਕਾਕਾ ਜੀ। ਇੱਕ ਚੀਜ਼ ਹੋਰ ਲਿਆਂਦੀ ਰਹਿਮਤ, ਆਹ ਦੇਖ।
ਗਰਮ ਤਾਂ
ਇਹਦੇ ਚ ਐਪਲ ਦੀ ਜੈਲੀ ਜਿਹੀ ਨਹੀਂ ਹੁੰਦੀ, ਐਪਲ ਦਾ ਉਹ।
ਉਹ।
Apple cider.
ਨਹੀਂ ਨਹੀਂ, ਸਾਈਡਰ ਨਹੀਂ ਆ। ਜੈਮ ਜਿਹਾ ਨਹੀਂ ਹੁੰਦਾ ਐਪਲ ਦਾ, ਉਹ ਆ। ਉੱਤੋਂ ਵੀ ਖੰਡ ਜਿਹੀ ਲੱਗੀ ਆ। ਵਧੀਆ। ਕਿਰਕਲੈਂਡ। ਮਨੂ, ਕਿਵੇਂ ਸਮਾਨ ਰੱਖਿਆ? ਮੈਗੀਆਂ ਚੱਕ ਲੈ ਮਨੂ, ਸਾਰੀਆਂ ਰੱਖ ਦਈਏ। ਚਲੋ ਠੀਕ ਆ ਜੀ, ਸਾਰੇ ਬੀਬੀਆਂ, ਭੈਣਾਂ, ਬੱਚੇ, ਬਜ਼ੁਰਗ। ਹਜੇ ਸਤਿ ਸ੍ਰੀ ਅਕਾਲ ਨਹੀਂ, ਪਰ ਹਜੇ ਮਾੜਾ ਮੋਟਾ ਜਿਹਾ ਕਰ ਲਈਏ ਦਾਲਾਂ ਦੂਲਾਂ ਜਿਹੀ ਨੂੰ ਕੜਛੀਆਂ
ਦਾਲ ਸੈੱਟ ਹੋ ਚੱਲੀ ਆ। ਇਹ ਐਂ ਈ ਥੋੜੀ ਜਿਹੀ ਘੁਲ ਜੂਗੀ ਨਾ ਹੋਰ। ਅਜੇ 1.5 ਘੰਟਾ ਹੋਰ ਚੱਲਣਾ।
1.5 ਘੰਟਾ ਹੋਰ ਰਿੱਝੂਗੀ ਦਾਲ, ਫੇਰ ਬਣੂਗੀ। ਵੇਖੀ ਸਮੈਲ ਕਿੰਨੀ ਸੋਹਣੀ ਆਉਣ ਲੱਗੀ ਨਾ।
ਦਾਲ ਉਵੇਂ ਤਾਂ ਵਧੀਆ, ਵੈਸੇ ਲੱਗਦੀ ਤੁਹਾਨੂੰ ਪਾਣੀ ਜਿਹਾ ਨਹੀਂ ਗਾ।
ਵਧੀਆ, ਗਲਾਸਾਂ 'ਚ ਪਾ ਕੇ ਪੀਵਾਂਗੇ ਹੁਣ ਆਪਾਂ।
ਕੋਈ ਨਹੀਂ, ਜਦੋਂ ਬਣ ਤੋਂ ਬਾਅਦ ਦੱਸਿਓ ਮੈਨੂੰ।
ਆਏ ਹਾਏ, ਇਹ ਤੇ ਸਮੈਲ ਵੇਖੀ ਕਿੰਨੀ ਸੋਹਣੀ ਹੋ ਗਈ। ਉਹ ਨੁੱਕਰ 'ਚ ਰੱਖ ਦਈਏ ਥੱਲੇ ਜੇ, ਹਨਾ? ਇਹਨੂੰ ਥੱਲੇ ਰੱਖ ਦਈਏ ਨਾ ਹੁਣ ਉਧਰ ਨੁੱਕਰ 'ਚ।
ਥੱਲੇ ਨਹੀਂ, ਸਾਹਮਣੇ ਠੀਕ ਆ ਨਾ। ਬਸ ਆਪੇ ਬੰਦ ਹੋ ਜਾਂਦਾ ਹੈ।
ਆਪੇ ਆ, ਥੋੜੇ ਥੋੜੇ ਚਿਰ ਬਾਅਦ ਚੱਲਦਾ ਏ।
ਵਧੀਆ ਲੱਗਦਾ।
ਆਪੇ ਚੱਲਦਾ ਥੋੜੇ ਥੋੜੇ ਚਿਰ ਬਾਅਦ।
ਆਪਣੇ ਇੱਕ ਪਿਆ ਵੀ ਹੈ ਲੈਵੈਂਡਰ ਵਾਲੀ ਇਹਦੀ।
ਆਹੋ, ਉਹ ਵੀ ਕੰਮ ਆ ਜਾਊਗਾ। ਚੱਲਿਆ ਨਹੀਂ ਗਾ।
ਉਹ ਜਿਹੜੇ ਦੂਜੇ ਉੱਥੋਂ ਮੰਗਾਈ ਦੇ ਨਾ ਸ਼ੀਨ ਵਗੈਰਾ ਤੋਂ, ਉਹ ਖਰਾਬ ਹੋ ਜਾਂਦੇ ਆ।
ਇਹ ਤਾਂ ਚੱਲੀ ਜਾਵੇ ਲਗਾਤਾਰ।
ਰਹਿਮਤ ਨੇ ਕਿੱਥੋਂ ਲਿਆਂਦਾ ਸੀ?
ਮੰਗਾਇਆ ਸੀ ਆਨਲਾਈਨ।
ਆਨਲਾਈਨ ਮੰਗਾਇਆ, ਕਿੱਥੋਂ ਲਿਆਂਦਾ?
ਤੂੰ ਰਹਿਮਤ, ਤੂੰ ਵੀ ਲਿਆਂਦਾ ਸੀ ਇਹੋ ਜਿਹਾ?
ਹੈਗਾ ਇਹਦੇ ਰੂਮ 'ਚ।
ਆਨਲਾਈਨ ਹੀ ਮੰਗਾਇਆ ਸੀ। ਨਹੀਂ, ਡਾਲਰਾਂ ਬਦਲੇ।
ਨਹੀਂ, ਆਹ ਸ਼ੀਸ਼ੀ ਜਿਹੀ ਲੱਗਦੀ ਇਹਦੇ ਚ।
ਨਹੀਂ, ਉਹ ਤਾਂ ਉਹਦੇ 'ਚ ਕੀ ਲੱਗਦਾ?
ਮੇਰਾ ਵੱਡਾ ਵਾ। ਉੱਤੇ ਤਾਂ ਬਸ ਪਰਫਿਊਮ ਪਾਓ ਤੇ ਪਾਣੀ ਪਾ ਦਿਓ।
ਲੈ, ਇਹ ਦੂਜਾ ਸੈਂਟ ਹੀ ਪਾਈ ਜਾਂਦਾ ਉਹਦੇ ਚ।
ਜਾ, ਜਿਹੜਾ ਮਰਜ਼ੀ ਪਾ ਸਕਦੇ ਹੋ, ਉਹ 'ਚ ਹੁੰਦਾ ਹੀ ਤਾਂ ਉਹ।
ਜਿਹੜੀ ਤੁਹਾਨੂੰ ਸਮੈਲ ਵਧੀਆ ਲੱਗਦੀ। ਬਸ ਕਾਮਯਾਬ, ਇਹਨੂੰ ਸੁੱਟਦਾ।
ਉਹ ਡੱਬਾ ਮਾਰ ਬਾਹਰ, ਪਰ ਉਹ ਮਾੜਾ ਮਾੜਾ ਵਿੱਚ ਵਿੱਚ ਜੇ ਚੱਲਦਾ, ਲਗਾਤਾਰ ਜੇ ਨਹੀਂ ਚੱਲਦਾ।
ਤੇ ਉਹ ਹੁੰਦਾ ਹੋਊਗਾ ਨਾ ਬੰਦ।
ਨਹੀਂ, ਸੇਲ
ਵਾਲਾ ਨਹੀਂ, ਵਧੀਆ ਵਾਲਾ ਇਹਨਾਂ ਦਾ ਏਅਰ ਵੀ।
ਨਾਲੇ ਵਾਪਸ ਵੀ ਹੋ ਜਾਣਾ ਇਹ ਜੇ ਕਰਨਾ ਹੋਵੇ ਤਾਂ।
ਕਾਸਟਕੋ ਤੋਂ ਲਿਆਂਦਾ, ਭਾਵੇਂ ਸਾਲ ਬਾਅਦ ਮੋੜ।
ਆਹੋ, ਐਂ ਕਰਾਂਗੇ, 6-7 ਮਹੀਨੇ ਚਲਾ ਕੇ ਨਾ ਫਿਰ ਵਾਪਸ ਕਰ ਦਾਂਗੇ। ਫਿਰ ਦੂਜਾ ਲੈਵਾਂਗੇ। ਉਹ ਨਾ ਨਾਪਣਾ ਇਹਨੂੰ ਸਹੀ ਆ। ਰਹਿਮਤ, ਪ੍ਰੈਕਟੀਕਲ ਨਾ ਕਰ ਤੂੰ, ਸੈੱਲ ਪੁੱਠਾ ਪਾਇਆ ਸੀ ਅੱਗੇ। ਇੰਜੀਨੀਅਰ ਨੇ ਸਾਡੇ ਨੇ।
ਫਿਰ ਰੱਖਣਾ ਜੀ ਕਿ ਸੁੱਟ ਦੇਣਾ? ਦੇਖ ਲਓ ਨਾ।
ਆ ਹੁਣ ਛੇੜੀ ਨਾ।
ਉੱਤੋਂ ਹੀ ਚੱਲਦਾ, ਟੈਪ ਕਰ।
ਨਹੀਂ ਨਹੀਂ, ਆਪੇ ਆਪੇ ਉਹ ਵਿੱਚ ਜੇ ਵੇਖਿਆ ਹੁਣ ਲਗਾਤਾਰ ਨਹੀਂ ਨਾ ਚੱਲਦਾ ਜੋ ਜ਼ਿਆਦਾ।
ਇਹਦਾ ਕੀ ਫਰਕ?
ਡੱਬਾ ਸੁੱਟ ਦੇ।
ਕਿੰਨੇ ਲਿਆਂਦਾ ਮੰਮੀ?
ਉਹ ਵੀ ਆਪੇ ਬੰਦ ਹੋ ਗਿਆ, ਵੇਖੀ ਹੁਣ।
ਹੈਂ?
ਅੱਜ ਆਪਣੇ ਵੈਸੇ ਹੀ ਆਦਤ ਆ ਲੋਕਾਂ ਨੂੰ ਨਾ, ਕੋਈ ਚੀਜ਼ ਆ ਜਾਵੇ ਸੀ ਤੇ ਕੋਲ ਹੀ ਬਹਿ ਬਹਿ ਵੇਖੀ ਜਾਣਗੇ ਵੀ ਆਹ ਕੀ ਆ। ਕਿਉਂ? ਫਰੈਗਨੈਂਸ ਬੜੀ ਸੋਹਣੀ ਹੈ ਜੀ। ਵਾਕਿਆ ਜੀ ਫਰੈਗਨੈਂਸ ਬਹੁਤ ਸੋਹਣੀ ਆ। ਮੈਨੂੰ ਐਂ ਲੱਗਦਾ ਮੈਂ ਗੁਰਦੁਆਰੇ ਆ ਗਿਆ।
ਗੁਰਦੁਆਰੇ ਕੀ ਆ ਗਿਆ? ਇਹ ਤਾਂ ਮਸ਼ਹੂਰੀ ਕਰਤੀ।
गौर से देखिए इस जालिम पत्नी को, कहती है कि मैं ही समझदार हूँ।
ਕੋਈ ਡਾਊਟ, ਕੋਈ ਸ਼ੱਕ ਸਮਝਦਾਰੀ ਚ?
ਮਰਨਾ ਤਾਂ ਡਾਊਟ ਕਰਕੇ ਤੂੰ ਘਰੋਂ ਕੱਢ ਦੇਣਾ, ਰੋਟੀਆਂ ਕਿਹਨੇ ਲਾਹੁਣੀਆਂ ਫਿਰ ਰੋਜ਼? ਹੈਂ, ਆਪ ਹੀ ਲਾਹ ਲਾਹ ਖਾਣੇ ਪੈਣੇ ਪਰੌਂਠੇ ਰੋਜ਼। ਹੁਣ ਤਾਂ ਚੱਲ ਫੂਕ ਪਾ ਕੇ ਦਿੱਤੇ ਕੰਮ ਆ ਜਾਂਦੀ ਆ, ਹੈਨਾ?
ਆਹੋ। ਚਲੋ ਖਲਾਰੇ ਖਲੂਰੇ ਚੁੱਕੀਏ ਹੁਣ ਆਪਾਂ।
ਚਲੋ ਅਸੀਂ ਹੁਣ ਖਲਾਰੇ ਸੰਭਾਲੀਏ। ਤੇ ਆਹ ਰਹਿ ਗਿਆ ਰਮਣੇ ਦਾ ਗਮਲਾ ਜਿਹਾ ਰਹਿ ਗਿਆ ਲਿਆਉਣ ਵਾਲਾ। ਹਾਂ, ਇਹਦਾ ਮੈਂ ਗਮਲਾ ਲਿਆਉਣਾ ਸੀ ਵੱਡਾ ਥੋੜ੍ਹਾ ਜਿਹਾ। ਬੂਟਾ ਬੜਾ ਸੋਹਣਾ ਤੁਰ ਪਿਆ ਸੀ, ਆਹ ਪੱਤੇ ਨਿਕਲੇ ਆਏ ਤੇ ਉਹ ਰਹਿ ਹੀ ਜਾਂਦਾ। ਅੱਜ ਚੇਤੇ ਸੀਗਾ, ਫਿਰ ਚੇਤਾ ਭੁੱਲ ਗਿਆ। ਸਾਡੀ ਕੁੜੀ ਨੇ ਇਹਦੇ 'ਚ ਲਾਤਾ, ਕੌਲੀ 'ਚ ਮਿੱਟੀ ਪਾ ਕੇ ਗਲਾਸ ਜਿਹਾ ਵੇ। ਮਨੂ, ਕੀ ਲਾਇਆ ਇਹ? ਉਹ ਨਿਕਲਿਆ ਆਵੇ ਵਿੱਚ ਨਿੱਕਾ ਜਿਹਾ ਬੀਜ ਹੈ, ਛੋਟਾ ਜਿਹਾ ਨਿਕਲਿਆ ਇੱਕ ਆਵੇ।
ਕੁੜੀ ਨੇ ਨਹੀਂ ਲਾਇਆ।
ਉਹ ਨਿਕਲਿਆ ਨਾ ਛੋਟਾ ਜਿਹਾ। ਆਹ ਵਾਲਾ।
ਸਕੂਲ ਵਾਲਿਆਂ ਨੇ ਲਵਾਏ ਆ ਨਾ, ਸਕੂਲ ਵਾਲਿਆਂ ਨੇ ਉੱਥੋਂ ਸਕੂਲੋਂ ਲਾ ਕੇ ਨਹੀਂ।
ਆ ਡੱਬੇ ਡੁੱਬੇ ਸੁੱਟ ਦਈਏ ਆਪਾਂ ਸਾਰੇ, ਫਿਰ ਇਕੱਠੇ ਕਰ ਦਈਏ। ਰਹਿਮਤ, ਟੀ-ਸ਼ਰਟ ਪਾ ਕੇ ਨਾ ਸਾਰੇ ਡੱਬੇ ਸੁੱਟ ਦੇ ਖਾਲੀ ਜਿੰਨੇ ਪਏ ਆ। ਤਾਂ ਸਮਾਨ ਹਜੇ ਹੋਰ ਰੱਖਣਾ ਥੱਲੇ, ਘਿਓ ਘਿਆ ਜੇ, ਬਰੱਸ਼ ਬਰੁਸ਼ ਜੇ ਪਏ ਇਹਦੇ 'ਚ। ਚੱਲ ਮੈਂ ਰੱਖਾਂ। ਚਲੋ ਗਾਇਸ, ਗਾਇਸ ਕਿਵੇਂ ਕਹਿੰਦੇ ਹੁੰਦੇ ਆ? ਕੀ ਕਹਿੰਦੇ ਹੁੰਦੇ ਆ?
ਆਓ ਗਾਇਸ, ਹੁਣ ਕੰਮ ਕਰ ਲਓ, ਹੁਣ ਤੁਸੀਂ ਡੱਬੇ ਹੀ ਦਿਖਾਈ ਜਾਣੇ।
ਉਹ ਰਹਿਮਤ, ਉਹ ਵੀਡੀਓ ਹਰੇ ਜੀ, ਮੈਂ ਕਿੰਨੀਆਂ YouTube video ਦੇਖੀਆਂ। Okay guys.
ਨਹੀਂ, hello guys.
Hello guys. Guys, guys, guys ਕੀ ਹੁੰਦਾ? ਗਾਇਸ ਕੀ ਹੁੰਦਾ? ਕਿਵੇਂ ਕੀ ਆ ਉਹ ਗਾਇਸ? GUYS।
ਆਹੋ, ਗਾਇਸ ਕੀ, ਗਾਇਸ, ਗਾਇਸ ਕਿਉਂ?
ਨਹੀਂ, ਉਹਦਾ ਜ਼ਰੂਰੀ ਹੁੰਦਾ ਕਹਿਣਾ?
ਜਿਵੇਂ ਤੁਸੀਂ ਹੁਣ ਸਾਰਿਆਂ ਨੂੰ ਹੈਲੋ ਐਵਰੀਵਨ ਹਨਾ, ਉਹ ਸੇਮ ਚੀਜ਼, ਮਤਲਬ ਕਿ ਜਿੰਨੇ ਵੀ ਹੈਗੇ ਸਾਰੇ ਇਨਕਲੂਡ ਕਰ ਲਏ ਵਿੱਚ।
ਅੱਛਾ, hello guys. Hello guys.
Guys.
Guys. Guys. Hello guys. Guys. ਮਾਰ ਕਹਿ ਕਹਿ ਕੇ ਬੇਹੋਸ਼ ਕਰ ਦੇਣੇ ਆ। ਚਲੋ ਠੀਕ ਆ, ਹੈਲੋ ਗਾਇਸ। ਚੰਗਾ ਭਾਈ, ਸਤਿ ਸ੍ਰੀ ਅਕਾਲ। ਫਿਰ ਮਿਲਦੇ ਆ ਥੋੜੇ ਜਿਹੇ ਚਿਰ ਬਾਅਦ। ਖਲਾਰਾ ਖਲੂਰਾ ਸਾਂਭ ਲਈਏ, ਆਹ ਗੱਤੇ ਗੁੱਤੇ ਸੁੱਟ ਲਈਏ ਡਸਟਬਿਨਾਂ 'ਚ। ਜੇ ਤੁਸੀਂ ਸਾਨੂੰ ਲਾਈਵ ਦੇਖਣਾ ਚਾਹੁੰਦੇ ਆ ਤੇ ਅਸੀਂ ਲਾਈਵ ਹੋ ਜਾਂਦੇ ਆ।
ਇੰਨੇ ਫੇਮਸ ਨਹੀਂ ਹੋਏ, ਇੰਨੇ ਫੇਮਸ ਨਹੀਂ ਹੋਏ ਤੁਸੀਂ ਅਜੇ।
ਉਹ ਫੇਮਸ ਹੋਣ ਲਈ ਜ਼ਰੂਰੀ ਨਹੀਂ ਤੁਹਾਡੇ ਮਗਰ ਲਾਈਨ ਚਾਹੀਦੀ ਆ, ਫੇਮਸ ਹੋਣ ਲਈ ਪਿਆਰ ਚਾਹੀਦਾ ਲੋਕਾਂ ਦਾ।
ਚਾਰ ਜਣੇ ਵੇਂਹਦੇ ਆਪਾਂ ਨੂੰ ਤੇ।
ਹੈਂ? ਕੌਣ?
ਮੈਂ ਕਿਹਾ ਚਾਰ ਕੁ ਜਣੇ ਵੇਂਹਦੇ ਆ ਤੇ ਲਾਈਵ ਹੋ ਕੇ ਬੈਠੇ।
ਸਾਡੇ ਲਈ ਚਾਰ ਹੀ ਸਾਡੇ ਲਈ 4 ਲੱਖ ਵਾਸਤੇ ਆ, ਜਿਹੜੇ ਤੁਸੀਂ ਸਾਡੇ ਬਣੇ ਆ ਨਾ, ਸਬਸਕ੍ਰਾਈਬਰ ਬਣੇ ਹੁੰਦੇ ਨੇ ਕਹਿਣਾ ਹੁੰਦਾ।
ਲੋਕਾਂ ਨੇ ਕਹਿਣਾ ਵੀ ਇਹ ਕਿੱਥੋਂ ਆ ਗਏ?
ਸਾਡੇ ਲਈ ਇਹੀ ਲੱਖਾਂ ਹਜ਼ਾਰਾਂ ਦੇ ਬਰਾਬਰ ਆ, ਮਿਲੀਅਨ ਦੇ ਬਰਾਬਰ ਆ। ਠੀਕ ਹੈ ਨਾ? ਅਸੀਂ ਜ਼ਿਆਦਾ ਤੋਂ ਕੀ ਲੈਣਾ, ਸਾਡੇ ਲਈ ਇੰਨੇ ਬਹੁਤ ਆ। ਸਾਨੂੰ ਬਸ ਇੰਨਾ ਪਿਆਰ
ਕੰਮ ਕਰ ਲਈਏ ਕੋਈ ਭਾਈ ਸਾਹਿਬ ਜੀ।
ਓਕੇ ਗਾਇਸ।
ਕੰਮ ਕਰ ਲਓ ਪਹਿਲਾਂ। ਮੈਂ ਨਹੀਂ ਕਹਿੰਦੀ ਗਾਇਸ।
ਮੈਨੂੰ ਕੀ ਕਹਿੰਦੇ ਹੁੰਦੇ ਆ? ਕੀ ਕਹਿੰਦੇ ਹੁੰਦੇ ਆ? ਕਹੀਂ, ਕਹੀਂ, ਕਹੀਂ। ਹੈਂ? ਹੈਂ? ਬੋਲ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਆਪਾਂ ਬ੍ਰੇਕ ਤੋਂ ਬਾਅਦ। ਮਾੜਾ ਮੋਟਾ ਖਲਾਰਾ ਸੰਭਾਲ ਲਈਏ। ਆ ਸਕੈਨਰ ਸਕੂਨਰ ਜੇ ਲਿਆਂਦੇ ਪਏ ਆ, ਵੀ ਚੱਕਣੇ ਆ ਜੇ। ਇਹ ਗੱਡੀ ਵਾਲਾ ਸਕੈਨਰ ਆ ਸੀ, ਜੇ ਕੋਈ ਐਰਰ ਊਰਰ ਆ ਜੇ ਮਾੜਾ ਮੋਟਾ ਨਾ, ਤੇ ਕਲੀਅਰ ਕਰ ਲੈਣੇ ਇਹਦੇ ਨਾਲ। ਵਧੀਆ ਵੈਸੇ ਵੀ। ਕਿੰਨੇ ਦਾ ਸੀ ਰਹਿਮਤ ਇਹ ਆਪਣਾ ਸਕੈਨਰ? ਕਿੰਨੇ ਦਾ ਸੀਗਾ?
ਯਾਦ ਨਹੀਂ ਮੈਨੂੰ।
250-300 ਦਾ। ਕਿੰਨੇ ਦਾ ਸੀ ਰਹਿਮਤ?
ਮੈਨੂੰ ਪੁੱਛਿਆ ਕਰੋ ਕਿਹੜੀ ਚੀਜ਼ ਕਿੰਨੇ
ਕਿੰਨੇ ਦਾ ਸੀ ਇਹ?
500 ਦਾ ਹੈ।
ਆਹੋ, ਨਹੀਂ, ਡੀਲ ਤੇ ਸੀ ਨਾ, ਉਹ ਮਹਿੰਗਾ ਸੀਗਾ।
450 ਡਾਲਰ ਦਾ ਲਿਆਂਦਾ, ਨਾ ਕੰਮ ਨਾ ਕਾਰ ਦਾ।
ਆਹਾਂ, ਕਿੰਨਾ ਵਧੀਆ ਰਹਿਮਤ, ਕਿੰਨੀ ਵਾਰ ਕੰਮ ਲਿਆ ਆਪਾਂ ਤੋਂ? ਕਿੰਨੀ ਵਾਰ ਕੰਮ ਲਿਆ ਸੀ ਇਹ ਤੋਂ ਪਤਾ?
ਚੱਲ ਫਿਰ ਮੈਂ ਰੱਖਣ ਲੱਗੀ ਸਮਾਨ, ਤੁਸੀਂ ਤਾਂ ਹੁਣ।
ਚਲੋ ਜੀ, ਅਸੀਂ ਹੁਣ ਟੀਵੀ ਵੀ ਚੱਲਦਾ ਪਿਆ, ਬੰਦ ਕਰਕੇ ਤੇ ਅਸੀਂ ਕੰਮ ਕੁਮ ਕਰੀਏ।
ਰਹਿਮਤ, ਦਹੀਂ ਦਹੀਂ ਪਾ ਲਾ ਵੀ ਆਪਣਾ।